ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਕਰਦੇ ਹਾਂ ਨਵੇਂ ਵਲੌਗ ਦੀ ਸਟਾਰਟਿੰਗ ਤੇ ਟਾਈਮ ਹੋ ਗਿਆ ਪੌਣੇ ਛੇ ਵਜੇ ਦਾ। ਬਸ ਆਪਣੀ ਜਿਹੜੀ ਵਾਕ ਆ ਉਹ ਕੰਪਲੀਟ ਹੋਣ ਵਾਲੀ ਹੈ ਤੇ ਮੈਂ ਕਿਹਾ ਚਲੋ ਵਲੌਗ ਦੀ ਸਟਾਰਟਿੰਗ ਤੇ ਕਰ ਲਈ, ਉਸ ਤੋਂ ਬਾਅਦ ਤਾਂ ਚੱਲੀ ਜਾਂਦਾ ਸਾਰਾ ਕੰਮ। ਆਪਣੇ ਕੋਲ ਸਮਝ ਲਓ ਟੋਟਲ ਉੱਕੇ ਪੁੱਕੇ ਦੋ ਘੰਟੇ ਰਹਿ ਗਏ ਨਾ, ਤੇ ਬਸ ਆਪਾਂ ਵਾਕ ਕੰਪਲੀਟ ਕਰਦੇ ਤੇ then machine ਆਪਣੀ ਚੱਲੀ ਜਾਂਦੀ ਹੈ ਤੇ ਵਾਕ ਕਰਕੇ ਤੇ ਮੋਟੇ ਮੋਟੇ ਕੰਮ ਨਿਬੇੜ ਕੇ ਤੇ ਪਾਠ ਕਰਦੇ ਆਪਾਂ। ਇੱਕ ਹੀ ਘੁੱਟ ਪੀਤੀ, ਤੋਂ ਬਾਅਦ ਪੀਊਂਗੀ ਵਾਕ ਤੋਂ ਬਾਅਦ, ਕਿਉਂਕਿ ਤੁਹਾਨੂੰ ਪਤਾ ਪਾਣੀ ਪੀ ਕੇ ਲੱਗੀ ਤੇ ਫਿਰ ਵੱਖੀ ਭਰ ਜਾਂਦੀ ਹੈ, ਫਿਰ ਵਾਕ ਨਹੀਂ ਹੁੰਦੀ। ਲਾਈਟਾਂ ਚਮਕਦੀਆਂ ਨੇ ਤੇ ਇਸ ਕਰਕੇ ਮੈਂ ਪਾਣੀ ਨਾ ਇੱਕ ਘੁੱਟ ਪੀਂਦੀ ਹੁੰਦੀ ਇੱਕ ਵਾਰ ਤਾਂ। ਹੁਣ ਕੰਪਲੀਟ ਕਰਨ ਤੋਂ ਬਾਅਦ ਨਾ then ਬੈਠ ਕੇ ਇੱਕ ਗਲਾਸ ਪਾਣੀ ਪੀਊਂਗੀ। ਤੇ ਬਾਕੀ ਕੱਲ੍ਹ ਦਾ ਜਾਣਾ ਹੋਣਾ ਹੋਵੇ ਤਾਂ ਨਹੀਂ, ਫਿਰ ਘਰ ਹੀ ਹੁੰਦਾ ਬੰਦਾ ਕੰਮ ਧੰਦੇ ਕਰਕੇ। ਟਿਊਸ਼ਨ ਪੜ੍ਹਾਉਂਗਾ ਅੱਠ ਤੋਂ ਦਸ, ਕਿਉਂਕਿ ਐਗਜ਼ਾਮ ਹੋ ਗਏ ਸ਼ੁਰੂ, ਉਹ ਤਾਂ ਸ਼ੁਰੂ ਹੋ ਗਿਆ, ਬਟ ਐਗਜ਼ਾਮ ਚੱਲੀ ਜਾਂਦੇ ਬੱਚਿਆਂ ਦੇ। ਸੋ ਹੁਣ ਆਪਾਂ ਬਸ ਦੱਬ ਕੇ ਜ਼ੋਰ ਲਾ ਦੇਣਾ ਇੱਕ ਮਹੀਨਾ ਪੜ੍ਹਾਉਣ ਦਾ। ਉਹ ਤਾਂ ਆਪਾਂ ਅੱਗੇ ਵੀ ਵਧੀਆ ਦੱਬ ਕੇ ਪੜ੍ਹਾਉਂਦੇ ਹਾਂ, ਪਰ ਪੇਪਰਾਂ ਦੇ ਦਿਨਾਂ 'ਚ ਥੋੜ੍ਹਾ ਜ਼ਿਆਦਾ ਹੀ ਕੱਸ ਪਾਉਣਾ ਪੈਂਦਾ ਬੱਚਿਆਂ 'ਤੇ। ਤੇ ਚਲੋ ਜੀ, ਬਸ ਆਪਣਾ ਟਾਈਮ ਹੁਣ ਥੋੜ੍ਹਾ ਹੀ ਰਹਿ ਗਿਆ ਹੋਊਗਾ ਤੇ ਮੈਂ ਕਿਹਾ ਚਲੋ ਇੱਕ ਵਾਰ ਵਲੌਗ ਸਟਾਰਟ ਹੋ ਜੇ ਨਾ, then ਫਿਰ ਆਪਾਂ ਨੂੰ ਇੱਦਾਂ ਹੁੰਦਾ ਬਸ ਵਲੌਗ ਸਟਾਰਟ ਆ, ਚੱਕੋ ਕੈਮਰਾ ਤੇ ਵੀਡੀਓ ਸ਼ੂਟ ਕਰ ਲਓ। ਤੇ ਤੁਹਾਨੂੰ ਪਤਾ ਲੱਗ ਗਿਆ ਨਾ ਸੈਚਰਡੇ ਦਾ ਆਪਾਂ ਜਿਹੜਾ ਰੱਖਿਆ ਹੈਗਾ ਰੈਸਟ ਡੇ ਰੱਖਤਾ ਆਪਾਂ ਮਾਰਨਿੰਗ ਦਾ। ਮੇਰਾ ਮੋਟਿਵ ਇਹ ਹੈ ਦੋਨੋਂ ਟਾਈਮ ਸੈਰ ਕਰਨ ਦਾ ਕਿ ਨਾ ਕਈ ਵਾਰ ਆਪਾਂ ਕਿਤੇ ਬਾਹਰ ਵਗੈਰਾ ਚਲੇ ਜਾਂਦੇ ਹਾਂ, ਹੈ ਨਾ, ਕਿਉਂਕਿ ਜਾਂ ਤਾਂ ਆਪਾਂ ਮਾਰਨਿੰਗ ਸੁਦੇਹਾ ਜਾ ਕੇ ਸ਼ਾਮ ਨੂੰ ਮੁੜ ਆਵਾਂਗੇ, ਜਾਂ ਆਪਾਂ ਦਸ ਵਜੇ ਨੂੰ ਜਾ ਕੇ ਸ਼ਾਮ ਨੂੰ ਮੁੜਾਂਗੇ। ਸੋ ਇਹਦਾ ਮੇਰਾ ਮੋਟਿਵ ਇਹ ਆ ਦੋਨੋਂ ਟਾਈਮ ਕਰਨ ਦਾ ਕਿ ਜੇ ਹੁਣ ਕਿਤੇ ਜਾਣਾ ਤਾਂ ਜੇ ਮਾਰਨਿੰਗ ਗਏ ਤਾਂ ਈਵਨਿੰਗ ਸੈਰ ਕਰ ਲਓ, ਕੀਤੀ ਹੋਊਗੀ ਆਪਣੀ ਕਰ ਸਕਦੇ ਆਪਾਂ। ਜਿਸ ਸ਼ਾਮ ਵਾਲੀ ਆ ਨਹੀਂ ਹੁੰਦੀ ਤਾਂ ਆਪਾਂ ਮਾਰਨਿੰਗ ਕੀਤੀ ਹੋਊਗੀ, ਆਪਾਂ ਨੂੰ ਟੈਨਸ਼ਨ ਫਰੀ ਹੋਵਾਂਗੇ ਆਪਣਾ ਅੱਜ, ਮਤਲਬ ਛੁੱਟੀ ਨਹੀਂ ਵੱਜੀ ਇਸ ਕੰਮ ਤੋਂ। ਸੋ ਮੇਰਾ ਮੇਨ ਮੋਟਿਵ ਤਾਂ ਇਹੀ ਸੀ, ਤਾਂ ਕਰਕੇ ਮੈਂ ਦੋ ਟਾਈਮ ਸ਼ੁਰੂ ਕੀਤੀ।
ਤੇ ਚਲੋ ਜੀ, ਆਪਾਂ ਲਾ ਲਈਏ ਦਵਾ ਦਵਾ ਬੋਕਰ, ਅਤੇ ਕਿਉਂਕਿ ਮੈਂ ਕਹਿਣਾ ਨਹਾਉਣ ਤੋਂ ਪਹਿਲਾਂ ਬੋਕਰ ਦਾ ਕੰਮ ਨਿਬੇੜ ਹੀ ਲਾਂ, ਅਤੇ ਉਸ ਤੋਂ ਬਾਅਦ ਨਹਾ ਕੇ ਆਰਾਮ ਨਾਲ ਪਾਠ ਕਰਾਂਗੇ। ਸੁਬਾਹ ਤਾਂ ਨਾ ਹੁਣ ਦਿਨ ਛੋਟੇ ਹੋਈ ਜਾਂਦੇ ਅਤੇ ਸੁਬਾਹ ਵੀ ਟਾਈਮ ਮਿੰਟ ਦੇ ਵਿੱਚ ਹੀ ਹੋ ਜਾਂਦਾ, ਜਿੰਨੀ ਮਰਜ਼ੀ ਸਦਿਆਂ ਉੱਠ ਖੜੋ। ਹੁਣ ਮੈਂ ਰੋਜ਼ ਪੰਦਰਾਂ ਪੰਦਰਾਂ ਮਿੰਟ ਦੀ ਬਸ ਐਂ ਸੋਚਦੀ ਹੁੰਦੀ ਹਾਂ, ਪਹਿਲਾਂ ਉੱਠੀ ਜਾਵਾਂ ਪੰਦਰਾਂ ਪੰਦਰਾਂ ਮਿੰਟ। ਟਾਈਮ ਹੋ ਗਿਆ ਸਵਾ ਕੁ ਛੇ ਵਜੇ ਦਾ ਅਤੇ ਆਪਾਂ ਨਾ ਗੋਭੀ ਧਰਦੀ ਉਬਲਣੀ। ਸੰਡੇ ਹੈਗਾ, ਮੈਂ ਕਿਹਾ ਬੱਚਿਆਂ ਨੇ ਆਉਣਾ ਅੱਠ ਤੋਂ ਦਸ, ਅਤੇ ਉਦੋਂ ਪਹਿਲਾਂ ਕੰਮ ਨਿਬੇੜਨਾ ਜ਼ਰੂਰੀ ਹੈ। ਸੋ ਮੈਂ ਸਬਜ਼ੀ ਧਰ ਦਿੰਦੀ ਹਾਂ, ਗੋਭੀ ਉਬਲ ਜੂ ਉਨੇ ਚਿਰ 'ਤੇ ਆਲੂ ਬਣ ਜਾਣਗੇ। ਨਹਾ ਕੇ ਇਹਦੇ 'ਚ ਪਾ ਦੂੰਗੀ ਗੋਭੀ ਤੇ ਫਿਰ ਪਾਠ ਕਰਨ ਨੂੰ ਆਰਾਮ ਨਾਲ ਬਹਿ ਕੇ ਕਰੂੰਗੀ। ਫਿਰ ਕਾਹਲੀ ਕਾਹਲੀ 'ਚ ਪਾਠ ਨਹੀਂ ਮਜ਼ਾ ਆਉਂਦਾ, ਆਰਾਮ ਨਾਲ ਬਹਿ ਕੇ ਪਾਠ ਕਰਾਂਗੇ। ਜੀਰਾ, ਲਓ ਜੀ, ਤੇ ਵਿੱਚ ਪਾ ਦਿੰਦੇ ਪਿਆਜ਼। ਪਿਆਜ਼ ਆਪਣਾ ਬਰੀਕ ਕੱਟੇ, ਉਸ ਨਾਲ ਹੀ ਆਲੂ ਪਾ ਦੂੰਗੀ। ਤੇ ਨਾਲ ਹੀ ਪਾ ਦਾਂਗੇ ਨਮਕ, ਛੇਤੀ ਬਣ ਜਾਣਗੇ। ਸਿਮ ਤੇ ਕਰ ਦਿੰਦੇ ਹਾਂ, then ਆਪਾਂ ਉਹਨੂੰ ਵੀ ਸਿਮ ਤੇ ਕਰ ਦਿੰਦੇ ਹਾਂ। ਗੋਭੀ ਉਬਲਦੀ ਪਈ ਜਿਹੜੀ। ਲਓ ਜੀ, ਆਰਾਮ ਨਾਲ ਬਹਿ ਕੇ ਪੀਂਦੇ ਹਾਂ ਗਲਾਸ ਪਾਣੀ ਦਾ। ਲਓ ਜੀ, ਇੱਥੇ ਬਸ ਮੈਂ ਆਰਾਮ ਨਾਲ ਬੈਠ ਕੇ ਗਲਾਸ ਪਾਣੀ ਪੀਊਂਗੀ। ਤੁਹਾਨੂੰ ਪਤਾ ਹੀ ਹੈ ਮੈਂ ਮਾਰਨਿੰਗ ਦੀ ਉੱਠੀ ਹੁੰਦੀ, ਇੱਕ ਘੁੱਟ ਪਾਣੀ ਪੀ ਕੇ ਵਾਕ ਲੱਗ ਜਾਂਦੀ ਹਾਂ। ਚਾਹ ਮੈਂ ਪੀਂਦੀ ਨਹੀਂ, ਸੋ ਹੁਣ ਆਰਾਮ ਨਾਲ ਬਹਿ ਕੇ ਇੱਕ ਗਲਾਸ ਪਾਣੀ ਪੀ ਕੇ then ਹੋਰ ਕੰਮ ਕਰਾਂਗੇ। ਇੱਥੇ ਹਸਬੈਂਡ ਚੱਲੇ ਸੀ ਪੱਠੇ ਲੈਣ ਅਤੇ ਇੱਥੋਂ ਮੈਂ ਨਹਾ ਕੇ ਨਿਕਲ ਗਈ ਸੀ ਅਤੇ ਮੈਂ ਚੱਲੀ ਸੀ ਕੱਪੜੇ ਜਿਹੜੇ ਧੋਣ ਵਾਲੇ ਮਸ਼ੀਨ 'ਚ ਪਾ ਆਉਂਗੀ ਅਤੇ ਸੁੱਕਣ ਵਾਲੇ ਕੱਢ ਕੇ ਸੁੱਕਣੇ ਪਾ ਦਾਂਗੇ ਆਪਾਂ, ਕਿਉਂਕਿ ਨਾ ਮਾੜਾ ਮੋਟੇ ਜਿਹੇ ਕੰਮ ਰਹਿ ਜਾਂਦੇ ਹੁੰਦੇ ਆਪਣੇ। ਸੁਬਾਹ ਆਪਾਂ ਜੇ ਸਦੇਹਾਂ ਉੱਠਦੇ ਨਾ ਅਤੇ ਬਾਕੀ ਕੰਮ ਤਾਂ ਰਲ ਕੇ ਹੀ ਕਰਦੇ ਮੈਂ ਅਤੇ ਮੰਮੀ ਸੌ ਅਸੀਂ ਤਾਂ ਰਲ ਕੇ ਕੰਮ, ਕੁਛ ਕੰਮ ਮੰਮੀ ਕਰੀ ਜਾਂਦੀ ਹੁੰਦੀ, ਕੁਛ ਮੈਂ ਕਰੀ ਜਾਂਦੀ ਹੁੰਦੀ, ਬਸ ਰਲ ਕੇ ਕੰਮ ਚੱਲੀ ਜਾਂਦੇ ਅਤੇ ਛੇਤੀ ਨਿਬੜ ਜਾਂਦੇ ਨੇ। ਅਤੇ ਲਓ ਜੀ, ਇੱਥੇ ਮੈਂ ਦਬਾ ਦਬ ਪਾ ਦੂੰਗੀ ਕੱਪੜੇ ਸੁੱਕਣੇ। ਕੱਪੜਿਆਂ ਦਾ ਵੀ ਕੋਈ ਇਹ ਨਹੀਂ ਹੁੰਦਾ ਰੋਜ਼ ਮੈਂ ਹੀ ਧੋਣੇ ਆ, ਕਈ ਵਾਰ ਮੰਮੀ ਮਸ਼ੀਨ ਸਦੇਹਾਂ ਲਾ ਦਿੰਦੇ ਆ ਅਤੇ ਜਿਹਦੀ ਵਾਰੀ ਮਤਲਬ ਵਿਹਲਾ ਹੁੰਦਾ ਬੰਦਾ ਉਹ ਭੱਜ ਕੇ ਜਾ ਕੇ ਕੱਢ ਕੇ ਲੈ ਆਉਂਦਾ, ਜੇ ਪਾਉਣ ਵਾਲੇ ਪਾ ਜਾਂਦਾ ਵਿੱਚ ਧੋਣ ਵਾਲੇ, ਸੁੱਕਣ ਵਾਲੇ ਹੁੰਦੇ ਤਾਂ ਸੁੱਕਣੇ ਪਾ ਦਈਦੇ ਆ। ਸਾਡਾ ਕੋਈ ਫਿਕਸ ਨਹੀਂ ਹੁੰਦਾ ਮੈਂ ਧੋਣੇ ਜਾਂ ਮੰਮੀ ਨੇ ਧੋਣੇ, ਜਿਹਦੀ ਵਾਰ ਟਾਈਮ ਫਰੀ ਲੱਗਦਾ, ਜਿਹਨੂੰ ਲੱਗਦਾ ਹੁਣ ਮੇਰਾ ਕੰਮ ਇੱਧਰੋਂ ਨਿਬੜਿਆ ਹੋਇਆ, then ਦੂਸਰਾ ਬੰਦਾ ਜਾ ਕੇ ਭੱਜ ਕੇ ਪਾ ਆਉਂਦਾ ਕੱਪੜੇ ਜਾਂ ਕੱਢ ਲਿਆਉਂਦਾ।
ਚਲੋ ਜੀ, ਇੱਥੇ ਬੇਟਾ ਵੀ ਉੱਠ ਖੜ੍ਹਿਆ ਸੀ ਅਤੇ ਇੱਥੇ ਹੁਣ ਬੇਟਾ ਨੇ ਦੁੱਧ ਵਗੈਰਾ ਪੀ ਲਿਆ ਸੀ। ਪਰ ਨਾ ਇਹ ਜਦੋਂ ਇੱਕ ਵਾਰ ਉੱਠਦਾ ਨਾ ਸੁਬਾਹ, ਬਿਲਕੁਲ ਵੀ ਐਕਟਿਵ ਨਹੀਂ ਹੁੰਦਾ। ਦਸ ਪੰਦਰਾਂ ਮਿੰਟ ਇਹਦੇ ਨਾਲ ਨਾ ਖੇਡਣਾ ਵਗੈਰਾ, ਗੱਲਾਂ ਬਾਤਾਂ ਕਰਨੀਆਂ ਪੈਂਦੀਆਂ। ਇੱਥੇ ਦਾਦੂ ਅਤੇ ਦਾਦੀ ਨਾਲ ਪਲੇਅ ਕਰ ਰਿਹਾ ਸੀਗਾ ਅਤੇ ਗੱਲਾਂ ਬਾਤਾਂ ਕਰ ਰਿਹਾ ਸੀ। ਫਿਰ ਇਹ ਗੱਲਾਂ ਬਾਤਾਂ ਕਰਕੇ ਥੋੜ੍ਹਾ ਜਿਹਾ ਜਦੋਂ ਬੋਲਦਾ ਹੈ ਨਾ ਉੱਠਣ ਤੋਂ ਬਾਅਦ, ਫਿਰ ਇਹ ਐਕਟਿਵ ਜਿਹਾ ਹੋ ਜਾਂਦਾ। ਉਸ ਤੋਂ ਬਾਅਦ ਇਹਨੂੰ ਕੋਈ ਪਰਵਾਹ ਨਹੀਂ, ਫਿਰ ਇਹ ਇਕੱਲਾ ਵੀ ਖੇਡਦਾ ਰਹਿੰਦਾ। ਅਤੇ ਚਲੋ ਜੀ, ਮੈਂ ਪਾ ਰਹੀ ਹਾਂ ਕੱਪੜੇ ਸੁੱਕਣੇ ਅਤੇ ਉਹਦਾ ਪਾ ਲਾਂਗੇ ਕੱਪੜੇ ਸੁੱਕਣੇ, then ਕਰਦੇ ਇਸ ਤੋਂ ਬਾਅਦ ਹੋਰ ਕੰਮ ਧੰਦੇ।
ਪਹਿਲਾਂ ਵਾਲਾ ਬੁਰਸ਼ ਬਹੁਤ ਚਿਰ ਕੱਟਿਆ।
ਅਤੇ ਮੈਂ ਨਹਾ ਕੇ ਆਈ ਹਾਂ ਸਿਰ, ਅਤੇ ਇਸ ਤੋਂ ਬਾਅਦ ਹੁਣ ਆਪਾਂ ਪਾਠ ਕਰਾਂਗੇ ਪਹਿਲਾਂ, ਫਿਰ ਹੋਰ ਕੋਈ ਕੰਮ ਕਰਾਂਗੇ।
ਦਾ ਬੋਤਲ ਧੋਣ ਵਾਲਾ ਵਧੀਆ ਸੀ ਉਹ। ਬਹੁਤ ਵਧੀਆ ਸੀ।
ਚਲੋ ਜੀ, ਆ ਗਈ ਹੁਣ ਮੈਂ ਪਾਠ ਕਰਨ ਅਤੇ ਹੁਣ ਮੈਂ ਕਰੂੰਗੀ ਪਾਠ, ਕਿਉਂਕਿ ਤੁਹਾਨੂੰ ਪਤਾ ਬਾਕੀ ਕੰਮ ਧੰਦੇ ਵੀ ਤਾਂ ਆਪਾਂ ਜਿਵੇਂ ਕਰਦੇ ਹਾਂ, ਨਿਤਨੇਮ ਨੂੰ ਵੀ ਆਪਣਾ ਇੱਕ ਰੂਟੀਨ ਹੋਣਾ ਚਾਹੀਦਾ ਕਿ ਆਪਾਂ ਪਾਠ ਕਰਨਾ ਹੀ ਕਰਨਾ, ਚਾਹੇ ਕੁਛ ਮਰਜ਼ੀ। ਜਿਵੇਂ ਆਪਾਂ ਰੋਟੀ ਖਾਂਦੇ ਹਾਂ ਨਾ, ਕਿ ਆਪਾਂ ਰੋਟੀ ਬਿਨਾਂ ਖਾ ਤੇ ਬਿਨਾਂ ਆਪਾਂ ਸੌਣਾ ਨਹੀਂ ਹੈ ਨਾ, ਉਸ ਪ੍ਰਕਾਰ ਆਪਾਂ ਨੂੰ ਪਾਠ ਵੀ ਕਰਨਾ ਬਹੁਤ ਜ਼ਰੂਰੀ ਹੈ। ਲਓ ਜੀ, ਮੈਂ ਆਖਣਾ ਤੁਸੀਂ ਆਖਣਾ ਸਿਰ 'ਤੇ ਕੀ ਬੰਨੀ ਫਿਰਦੀ ਹੈ ਰੁਮਾਲਾ। ਮੈਂ ਨਾ ਜੱਪ ਦਾ ਤੌਲਗਾ ਲਿਆ, ਕਿਉਂਕਿ ਜੱਪ ਦਾ ਤੌਲਗਾ ਵਲੇਟਿਆ, ਕਿਉਂਕਿ ਸਿਰ ਧੋਤਾ ਨਾ ਅਤੇ ਪਾਣੀ ਨੁੱਚੜਦਾ ਸਿਰ 'ਚੋਂ, ਤਾਂ ਕਰਕੇ। ਲਓ ਜੀ, ਲਾਈਏ ਦਵਾ ਰੋਟੀ, ਕਿਉਂਕਿ ਟਾਈਮ ਨਾ ਸੱਤ ਵੱਜ ਗਏ ਅਤੇ ਅੱਠ ਵਜੇ ਆਉਣਾ ਬੱਚਿਆਂ ਨੇ। ਫਿਰ ਰੋਟੀ ਦਾ ਕੰਮ ਨਿਬੇੜਨਾ ਦਵਾ ਦਵ, ਕਿਉਂਕਿ ਜੱਪ ਨੂੰ ਵੀ ਅੱਜ ਸਿਰ ਨਵਾਉਣਾ ਹੈਗਾ। ਅਤੇ ਰੋਟੀ ਲਾ ਕੇ ਨਾ ਪਹਿਲਾਂ ਉਹਨੂੰ ਸਿਰ ਨਵਾ ਦਿੰਦੀ ਹਾਂ। ਤੇ ਸਬਜ਼ੀ ਆਪਣੀ ਆਲਰੇਡੀ ਬਣ ਗਈ ਵੈਸੇ। ਲਓ ਜੀ, ਇੱਥੇ ਮੈਂ ਬਣਾ ਰਹੀ ਹਾਂ ਰੋਟੀ ਅਤੇ ਤੁਹਾਨੂੰ ਪਤਾ ਨਾ ਕੈਮਰਾ ਤਾਂ ਬੇਸ਼ੱਕ ਮੈਂ ਲਾ ਲਿਆ, ਪਰ ਥੋੜ੍ਹਾ ਜਿਹਾ ਟਾਈਮ ਜਿਹੜਾ ਮਾਰਨਿੰਗ ਦਾ ਥੋੜ੍ਹਾ ਜਿਹਾ ਖਿੱਚਵਾਂ ਹੁੰਦਾ ਹੈ ਨਾ। ਸੋ ਇਸ ਪ੍ਰਕਾਰ ਮੈਂ ਕੈਮਰਾ ਬੇਸ਼ੱਕ ਲਾ ਲਿਆ ਸੀ, ਪਰ ਮੈਂ ਬੋਲ ਨਹੀਂ ਰਹੀ ਸੀ, ਕਿਉਂਕਿ ਜੇ ਬੋਲਣ ਵੱਲ ਧਿਆਨ ਕਰ ਲਈਏ ਫਿਰ ਉਹ ਕੰਮ ਅੱਧਾ ਹੀ ਹੁੰਦਾ ਹੈਗਾ। ਕਿੱਥੇ ਆਪਾਂ ਦਬਾ ਦਬ ਕੰਮ ਦੇ ਇੱਕ ਕੰਮ 'ਚ ਧਿਆਨ ਹੋਣਾ, ਕਿੱਥੇ ਦੋ ਕੰਮਾਂ 'ਚ ਧਿਆਨ ਹੋਣਾ। ਸੋ ਇਸ ਪ੍ਰਕਾਰ ਜਿਹੜੇ ਕੰਮ ਫਿਰ ਦੋਨੋਂ ਹੀ ਹੌਲੀ ਸਲੋਲੀ ਸਲੋਲੀ ਹੁੰਦੇ ਜੇ ਦੋ ਕੰਮਾਂ 'ਚ ਆਪਾਂ ਹੱਥ ਪਾਈਏ। ਸੋ ਇਸ ਪ੍ਰਕਾਰ ਮੈਂ ਸੋਚਿਆ ਕਿ ਉਹਨਾਂ ਕੈਮਰਾ ਚਲੋ ਲਾ ਦਿੰਦੇ ਪਿੱਛੇ ਹੈ ਨਾ, ਆਡੀਓ ਕਰ ਦਾਂਗੇ ਅਤੇ ਆਪਾਂ ਪਹਿਲਾਂ ਰੋਟੀ ਦਾ ਮੇਨ ਕੰਮ ਆ ਜਿਹੜਾ, ਫਿਰ ਹੋਰ ਵੀ ਤੁਹਾਨੂੰ ਪਤਾ ਕੰਮ। ਇਹ ਤੋਂ ਬਾਅਦ ਮੈਂ ਰੋਟੀ ਤੋਂ ਬਾਅਦ ਮੈਂ ਜਪ ਜੁਤ ਬੇਟੇ ਦਾ ਵੀ ਕੰਮ ਕਰਨਾ ਹੁੰਦਾ ਅਤੇ ਉਹਨੂੰ ਵੀ ਨਵਾਉਣਾ ਧਵਾਉਣਾ ਹੁੰਦਾ, ਅਤੇ ਇੱਥੇ ਮੈਂ ਤਾਂ ਹੀ ਦਵਾ ਦਵ ਲੱਗੀ ਹੋਈ ਹਾਂ। ਅਤੇ ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਆਪਣਾ ਰੋਟੀ ਪਾਣੀ ਬਣ ਗਿਆ ਤੇ ਟਿਫਨ ਪੈਕ ਕਰ ਰਹੀ ਹਾਂ ਮੈਂ। ਤੇ ਹੁਣ ਮੈਂ ਚੱਲੀ ਸੀ, ਤੁਹਾਨੂੰ ਪਤਾ ਹੀ ਹੈ, ਪਹਿਲੀ ਰੋਟੀ ਮੈਂ ਗਊ ਮਾਤਾ ਲਈ ਬਣਾਉਂਦੀ ਹੁੰਦੀ ਹਾਂ ਤੇ ਗਊ ਮਾਤਾ ਨੂੰ ਦੇਣ ਚੱਲ ਗਈ ਸੀ, ਤੇ ਦੂਜੀ ਡੌਗੀ ਨੂੰ। ਤੇ ਬਾਹਰੋਂ ਮੈਂ ਕੂੰਡੇ ਦੇ ਵਿੱਚ ਪਾ ਆਉਂਦੀ ਹੁੰਦੀ, ਗੇਟ ਦੇ ਕੋਲ ਕੂੰਡਾ ਰੱਖਿਆ, ਉਹਦੇ 'ਚ ਪਾਣੀ ਤੇ ਇੱਕ ਦੇ ਵਿੱਚ ਰੋਟੀ ਪਾ ਆਉਂਦੀ ਹੁੰਦੀ ਹਾਂ। ਐਂ ਨਾ ਪਹਿਲਾਂ ਇਹ ਮੈਂ ਦੋਨੋਂ ਰੋਟੀਆਂ ਲਾਹ ਕੇ ਰੱਖ ਲੈਂਦੀ ਹਾਂ ਤੇ ਬਾਕੀ ਰੋਟੀਆਂ ਪਕਾ ਲੈਂਦੀ ਹਾਂ ਤੇ ਉਹ ਠੰਡੀਆਂ ਹੋ ਜਾਂਦੀਆਂ, ਫਿਰ ਮੈਂ ਪਾ ਆਉਂਦੀ ਹੁੰਦੀ ਹਾਂ। ਤੇ ਲਓ ਜੀ, ਇੱਥੇ ਮੈਂ ਬੇਟੇ ਨੂੰ ਸਿਰ ਪਿੰਡੇ ਨਵਾ ਕੇ ਲੈ ਆਈ ਹਾਂ ਤੇ ਹੁਣ ਚੱਪ ਬੇਟੇ ਨੂੰ ਰੈਡੀ ਕਰਾਂਗੇ ਤੇ then ਇਹਦੇ ਵਾਲ ਸੁੱਕ ਜਾਣਗੇ। ਇਹਦੇ ਵਾਲ ਤਾਂ ਫੁੱਲਾਂ ਵਰਗੇ ਆ, ਜਮਾਂ ਕੋਮਲ ਆ ਬਿਲਕੁਲ ਕਹਿ ਦਈਏ ਆਪਾਂ, ਤੇ ਮੁਲਾਇਮ ਜਿਹੇ ਵਾਲ ਹੈਗੇ ਆ ਤੇ ਬਸ ਦਸ ਮਿੰਟ ਵੀ ਨਹੀਂ ਲੱਗਦੇ ਜੇ ਪੱਖੇ ਥੱਲੇ ਬੈਠਾ ਨਾ, ਮਿੰਟ 'ਚ ਹੀ ਸੁੱਕ ਜਾਂਦੇ ਨੇ। ਤੇ ਨਾਲ ਦੇ ਨਾਲ ਆਪਾਂ ਇਹਦਾ ਕਰਾਂਗੇ ਜੂੜਾ ਤੇ then ਮਿਲਦੇ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਆਪਾਂ ਬਣਾਉਂਦੇ ਪੋਹਾ। ਪੋਹਾ ਬਣਾਉਂਦੀ ਹਾਂ ਮੈਂ ਬ੍ਰੇਕਫਾਸਟ 'ਚ। ਮੈਂ ਅੱਜ ਕਰੂੰਗੀ ਪੋਹਾ। ਤੇ ਪਿਆਜ਼ ਕੱਟਣਾ ਨਾ, ਪਿਆਜ਼ ਕੱਟ ਲਈ ਪਹਿਲਾਂ। ਪਿਆਜ਼ ਕੱਟ ਲਈ ਥੋੜ੍ਹਾ, then add ਕਰਾਂਗੇ ਰਾਈ, ਨਾਲ ਹੀ ਪਾਵਾਂਗੇ ਜੀਰਾ ਤੇ ਨਾਲ ਹੀ ਪਾ ਦਾਂਗੇ ਪਿਆਜ਼। ਲਓ ਜੀ, ਐਡ ਕਰਦੇ ਹਾਂ ਹਲਦੀ, ਨਮਕ, ਹਲਕੀ ਜਿਹੀ ਮਿਰਚ, ਬਹੁਤ ਜ਼ਿਆਦਾ ਨਹੀਂ ਕਿਉਂਕਿ ਕੋਈ ਪਤਾ ਨਹੀਂ ਜੱਪ ਜਦੋਂ ਹੀ ਮੰਗ ਲਓ ਫਿਰ ਫਿਰ ਔਖਾ ਹੋ ਜਾਂਦਾ ਬੱਚੇ। ਪੋਹਾ ਖਾਣ ਨੂੰ ਮੈਨੂੰ ਲੱਗਦਾ ਵਾਹਵਾ ਦਿਨ ਹੋ ਗਏ ਖਾਧਾ ਨਹੀਂ, ਮੇਰਾ ਜੀਅ ਕਰਦਾ ਸੀ ਕਿ ਮੈਂ ਤਾਂ ਪੋਹਾ ਹੀ ਖਾਵਾਂ। ਓਹੋ। ਲਓ ਜੀ, ਟਿਊਸ਼ਨ ਆਪਾਂ ਪੜ੍ਹਾ ਲਈ ਹੈ, ਦਸ ਸਵਾ ਦਸ ਹੋ ਗਏ ਤੇ ਹੁਣ ਨਾ ਕੜ੍ਹੀ ਧਰੀ ਹੋਈ ਸੀ ਮੇਰੀ ਤੇ ਇਹਨੂੰ ਲਾਉਂਦੇ ਕੜ੍ਹੀ ਨੂੰ ਤੜਕਾ। ਹੁਣ ਕੜ੍ਹੀ ਨੂੰ ਤੜਕਾ ਲਾ ਕੇ then ਆਪਾਂ ਵਿੱਚ ਪਾ ਦਾਂਗੇ, ਕੜ੍ਹੀ ਫਿਰ ਦੁਬਾਰਾ ਉਬਲੀ ਜਾਊਗੀ। ਹੁਣ ਅੱਗੇ ਨਾ ਇਹਦੇ ਵਿੱਚ ਬਸ ਉਹ ਪਾਇਆ ਹੋਇਆ ਜੀਰਾ ਵਗੈਰਾ, ਜਸਟ ਤੇਲ ਪਾਵਾਂਗੇ ਤੇ ਆਪਾਂ ਆਲੂ ਪਿਆਜ਼ ਪਾਵਾਂਗੇ। ਅੱਜ ਅੱਜ ਤੜਕੇ ਵਾਲੀ ਬਣਾਵਾਂਗੇ ਕਿਉਂਕਿ ਅੱਗੇ ਨਾ ਪਕੌੜੇ ਵਾਲੀ ਬਣਾਉਂਦੇ ਤੇ ਪਕੌੜੇ ਨਹੀਂ ਬਣਾਉਂਦੇ, ਫਿਰ ਪਤਾ ਫਿਰ ਜੱਪ ਜੋਤ ਮੰਗਦਾ ਹੈਗਾ। ਤੇ ਜੇ ਹੈਗੀ ਗਰਮੀ, ਸੋ ਇਸ ਕਰਕੇ ਆਪਾਂ ਟਮਾਟਰ ਤੇ ਪਿਆਜ਼ ਤੇ ਆਲੂ ਬਰੀਕ ਬਰੀਕ ਕੱਟ ਕੇ ਇਹਦਾ ਤੜਕਾ ਲਾ ਲੈਂਦੇ ਹਾਂ ਤੇ ਆਪੇ ਜਿਹੜੀ ਕੜ੍ਹੀ ਹੈ ਫਿਰ ਰਿੱਝੀ ਜਾਊਗੀ।
ਲਓ ਜੀ, ਤੇਲ ਹੋ ਗਿਆ ਗਰਮ ਆ, ਤਿੰਨੇ ਚੀਜ਼ਾਂ ਕੱਟ ਲਈਆਂ। ਇੱਧਰ ਤੜਕਾ ਲਾਤਾ। ਤੇ ਤੋਂ ਬਾਅਦ ਮੈਂ ਇੱਕ ਵਲੌਗ ਵੀ ਸ਼ੂਟ ਕਰਨਾ ਹੈਗਾ, ਪਿੱਤਲ ਦੇ ਭਾਂਡਿਆਂ ਦਾ ਵਲੌਗ ਸ਼ੂਟ ਕਰਨਾ ਹੈਗਾ। ਕੋਸ਼ਿਸ਼ ਕਰਾਂਗੇ ਪਰਸੋਂ ਜਾਂ ਕੱਲ੍ਹ, ਦੇਖਦੇ ਹਾਂ ਕਿੱਦਣ ਪਾਉਂਦੇ ਵਲੌਗ। ਪਿੱਤਲ ਦੇ ਭਾਂਡੇ ਬਣਾਉਣੀ ਆ ਜੀ। ਬਣਾਇਆ ਤਾਂ ਸੀਗਾ ਮੈਂ ਪਹਿਲਾਂ ਵੀ ਇੱਕ ਦਿਨ, ਤੇ ਪਰ ਨਾ ਉਹਦੀ ਨਾ ਆਵਾਜ਼ ਘੱਟ ਹੈ ਵਲੌਗ ਦੀ ਆਵਾਜ਼, ਕਿਉਂਕਿ ਬਾਹਰ ਮੀਂਹ ਪਈ ਜਾਂਦਾ ਸੀ ਉਸ ਦਿਨ ਜਿੱਦਣ ਮੈਂ ਬਣਾਇਆ ਸੀ, ਤੇ ਆਵਾਜ਼ ਘੱਟ ਆਈ ਜਾਂਦੀ ਸੀ। ਸੋ ਮੈਂ ਸੋਚਿਆ ਕੋਈ ਨਾ ਅੱਜ ਦੁਬਾਰਾ ਬਣਾ ਲੈਂਦੇ ਹਾਂ ਸੰਡੇ। ਇੱਧਰ ਬਸ ਤੜਕਾ ਭੁੰਨਿਆ ਗਿਆ, then ਆਪਾਂ ਕੜ੍ਹੀ ਪਾ ਦਾਂਗੇ ਇਹਦੇ ਵਿੱਚ ਤੇ ਆਪੇ ਰਿੱਝੀ ਜਾਊਗੀ। ਤੇ ਦੁਬਾਰਾ ਸ਼ੂਟ ਕਰਾਂਗੇ ਆਪਾਂ ਉਹਦਾ ਪਿੱਤਲ ਦੇ ਭਾਂਡਿਆਂ ਦਾ ਸ਼ੂਟ ਕਰਾਂਗੇ। ਅੱਜ ਮੈਂ ਸੋਚਿਆ ਤੜਕੇ ਵਾਲੀ ਬਣਾ ਲੈਂਦੇ। ਲਓ ਜੀ, ਆਲੂ ਪਿਆਜ਼ ਗਏ ਪੱਕ ਤੇ ਆਪਾਂ ਹੁਣ ਜਿਹੜੀ ਆਪਣੀ ਕੜ੍ਹੀ ਆ, ਅੱਧ ਕੜ੍ਹੀ 'ਚ ਹੀ ਹੈ ਜੀ, ਚੰਗੀ ਤਰ੍ਹਾਂ ਕੜ੍ਹੀ ਹੈ। ਲਓ ਜੀ, ਕੜ੍ਹੀ ਦੇ ਵਿੱਚੋਂ ਆਪਾਂ ਕੜਛੀ ਦੇ ਵਿੱਚੋਂ ਕੱਢਣੀ ਨਹੀਂ ਕੜ੍ਹੀ ਦੇ। ਹੁਣ ਬਸ ਇਸੇ ਤਰ੍ਹਾਂ ਆਪਣੀ ਜਿਹੜੀ ਕੜ੍ਹੀ ਹੈ ਵਿੱਚੋਂ ਨਹੀਂ ਕੱਢਣੀ ਆਪਾਂ, ਤੇ ਕੜ੍ਹੀ ਆਪਣੀ ਰੈਡੀ ਹੋ ਜੂਗੀ। ਲਓ ਜੀ, ਕੜ੍ਹੀ ਨੂੰ ਦਿੰਦੇ ਆਪਾਂ ਢੱਕ, ਇਹ ਰਿੱਝੀ ਜਾਊਗੀ ਤੇ ਆਪਾਂ ਹੁਣ ਵਲੌਗ ਸ਼ੂਟ ਕਰਦੇ ਹਾਂ। ਜੀ ਅੱਜ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆਪਾਂ ਤੇ ਤੁਸੀਂ ਦੱਸੋ ਤੁਹਾਨੂੰ ਕਿੱਦਾਂ ਲੱਗੀ ਤੇ ਆਪਾਂ ਕੀ ਲਿਆਂਦਾ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਲਿਆਂਦਾ ਰੇਡੂਆ ਛੋਟਾ ਜਿਹਾ, ਦੇਖੋ ਕਿੰਨਾ ਸੋਹਣਾ। ਇਹ 'ਤੇ ਬਾਣੀ ਵੀ ਚੱਲਦੀ ਆ, Song ਵੀ ਚੱਲਦੇ, ਸਾਰਾ ਕੁਝ ਚੱਲਦਾ। ਦਿਖਾਉਂਦੀ ਮੈਂ ਤੁਹਾਨੂੰ। ਸਾਈਜ਼ ਟਵੈਲਵ ਚੈੱਕ ਕਰੋ ਇਹਦਾ, ਮੀਡੀਅਮ ਬਿਲਕੁਲ ਨਿੱਕਾ ਜਿਹਾ ਸਮਾਲ ਜਿਹਾ ਹੈਗਾ, ਬੜਾ ਸੋਹਣਾ। ਤੇ ਆਪਾਂ ਚਲਾ ਕੇ ਦਿਖਾਉਂਦੇ ਤੁਹਾਨੂੰ। ਦੇਖੋ ਜਿਵੇਂ ਐਂ ਔਨ ਹੋ ਗਿਆ।
Welcome to Rock Music.
ਇੱਕ minute, ਦੋ ਮਿੰਟ ਪੁੱਤ।
S D card mode.
ਤੇ ਜ਼ਰੂਰ ਕਿੱਦਾਂ ਲੱਗਾ, ਬਹੁਤ ਸੋਹਣੀ ਚੀਜ਼ ਸਾਨੂੰ ਲੱਗੀ ਵੈਸੇ।
ਸਾਰਾ ਕੁਛ ਚੱਲਦਾ। ਐਫ ਐਮ ਰੇਡੀਓ ਦੇਖੋ, ਵੇਖੋ ਸਾਰੇ ਬਟਨ ਬਣੇ ਹੋਏ, ਅਰਦਾਸ ਵੀ ਇਹਦੇ ਵਿੱਚ, ਸਾਰੀਆਂ ਬਾਣੀਆਂ, ਸ਼ਬਦ ਆ, ਪਾਠ ਵੀ ਇਹਦੇ ਵਿੱਚ। ਅਤੇ ਜਿਵੇਂ ਹੁਣ ਆਪਾਂ ਹਰ ਟਾਈਮ ਫੋਨ ਤਾਂ ਨਹੀਂ ਬੰਦਾ ਚਲਾਉਂਦਾ, ਐ ਨਾ ਲਾ ਕੇ ਬੰਦਾ ਰੱਖ ਲਵੇ, ਜਦੋਂ ਕੰਮ ਧੰਦਾ ਕਰਦੇ ਉਦੋਂ ਲਾ ਕੇ ਬਾਣੀ ਅਤੇ ਕੰਧੋਲੀ ਦੇ ਉੱਤੇ ਰੱਖ ਲਵੇ ਬੰਦਾ ਅਤੇ ਆਪਦਾ ਨਾਲੇ ਬਾਣੀ ਸੁਣੀ ਜਾਵੇ, ਨਾਲ ਕੰਮ ਕਰੀ ਜਾਵੇ, ਹੈ ਨਾ। ਸੋ ਆਪਾਂ ਇੱਦਾਂ ਹੀ ਕਰਿਆ ਕਰਾਂਗੇ, ਉਹਨੇ ਲਾਇਆ ਕਰਾਂਗੇ, ਆਪਾਂ ਕੰਧੋਲੀ ਉੱਤੇ ਲਾ ਕੇ ਰੱਖਿਆ ਕਰਾਂਗੇ। ਸੋਹਣਾ ਬਹੁਤ ਲੱਗਾ ਮੈਨੂੰ। ਹੈਲੋ ਐਵਰੀਵਨ, ਲਓ ਜੀ ਆ ਗਏ ਆਪਾਂ ਆਪਣੇ ਮੇਨ ਰੂਟੀਨ 'ਤੇ। ਅੱਜ ਤੁਸੀਂ ਮੇਰੇ ਪੂਰੇ ਵਲੌਗ ਦੇ ਵਿੱਚ ਬਿੰਦੀ ਲੱਗੀ ਦੇਖੀ ਹੋਣੀ ਹੈ ਨਾ, ਅਤੇ ਬਿੰਦੀ ਦਾ ਵੀ ਦੱਸਦੀ ਹਾਂ ਤੁਹਾਨੂੰ ਕੀ ਸਿਸਟਮ ਹੈ, ਕਿਉਂ ਨਹੀਂ ਮੈਂ ਹੁਣ ਲਾਉਂਦੀ ਸੀ ਪਹਿਲਾਂ, ਸਾਰਾ ਕਲੀਅਰ ਕਰਦੀ ਹਾਂ ਤੁਹਾਡੇ ਨਾਲ। ਲਓ ਜੀ, ਜਿਹੜੀ ਬਿੰਦੀ ਹੈ, ਸੰਦੂਰ ਅਤੇ ਲਿਪਸਟਿਕ ਆ, ਹੈ ਨਾ, ਇਹ ਤਿੰਨ ਚੀਜ਼ਾਂ ਹੁੰਦਾ ਸੀ ਪਹਿਲਾਂ ਮੈਂ ਨਾ। ਲਿਪਸਟਿਕ ਤਾਂ ਹੁਣ ਵੀ ਆਲਵੇਜ਼ ਹੀ ਮੇਰੇ ਲੱਗੀ ਹੁੰਦੀ ਹੈ ਅਤੇ ਸੰਦੂਰ, ਦੋ ਚੀਜ਼ਾਂ ਤਾਂ ਮੇਰੇ ਆਲਵੇਜ਼ ਹੀ ਹੁੰਦੀਆਂ ਹੀ ਆ, ਹੈ ਨਾ। ਸੁਬਹ ਸੁਬਹ ਹੀ ਮੈਂ ਨਹਾ ਲੈਂਦੀ ਹਾਂ, ਜਿਵੇਂ ਸਦੀਆਂ ਹੀ ਮੈਂ ਤਾਂ ਉਦੋਂ ਹੀ ਲਾ ਲੈਂਦੀ ਦੋ ਚੀਜ਼ਾਂ, ਅਤੇ ਸੰਦੂਰ ਤਾਂ ਸਾਰਾ ਦਿਨ ਰਹਿੰਦਾ ਹੀ ਆ। ਜਦੋਂ ਲਿਪਸਟਿਕ ਹੋਵੇ ਠੀਕ ਹੈ, ਨਹੀਂ ਦੁਬਾਰਾ ਲਾ ਲੈਂਦੇ ਹਾਂ। ਅਤੇ ਬਾਕੀ ਬਿੰਦੀ ਦੀ ਗੱਲ ਕਰਦੇ ਹਾਂ। ਅੱਜ ਤੁਹਾਨੂੰ ਮੈਂ ਕਿਹਾ ਬਿੰਦੀ ਦਿਖਦੀ ਹੋਣੀ ਆ, ਕਿਉਂਕਿ ਨਾ ਜਦੋਂ ਦਾ ਮੇਰਾ ਵਿਆਹ ਹੋਇਆ ਅਤੇ ਆਪਣੇ ਹੁਣ ਵਿਆਹ ਨੂੰ ਨਵੰਬਰ 'ਚ ਪੰਜ ਸਾਲ ਹੋ ਜਾਣੇ ਆ। ਅਤੇ ਇੱਕ ਮਿੰਟ, ਅਤੇ ਮੈਂ ਨਾ ਬਿੰਦੀ ਕਦੇ ਮਤਲਬ ਦੋ ਕੁ ਦੋ ਕੁ ਢਾਈ ਸਾਲ ਬਿੰਦੀ ਕਦੇ ਲ ਇੱਕ ਦਿਨ ਵੀ ਨਾਗਾ ਨਹੀਂ ਪਾਇਆ ਸੀ ਮੈਂ ਬਿੰਦੀ ਦਾ। ਆਲਵੇਜ਼ ਹੀ ਲਾਉਂਦੀ ਹੁੰਦੀ ਸੀ ਹਮੇਸ਼ਾ ਹੀ, ਦੋ ਢਾਈ ਸਾਲ ਪਹਿਲੇ ਸਟਾਰਟਿੰਗ ਵਾਲੇ ਬਿਲਕੁਲ। ਅਤੇ ਜਦੋਂ ਦਾ ਜਪ ਜਦੋਂ ਹੈ ਨਾ, ਛੋਟੇ ਹੁੰਦੇ ਤੋਂ ਇਹਦੀ ਆਦਤ ਸੀ, ਮੇਰੇ ਬਿੰਦੀ ਲੱਗੀ ਦੇਖਣੀ ਨਾ, ਇਹਨੇ ਲਾਹ ਦੇਣੀ ਨਾਲ ਦੀ ਨਾਲ, ਅਤੇ ਹੁਣ ਤੱਕ ਇਹ ਉਤਾਰਦਾ ਹੀ ਰਿਹਾ ਮੇਰੀਆਂ ਬਿੰਦੀਆਂ। ਢਾਈ ਸਾਲ ਦਾ ਹੋ ਚੱਲਿਆ ਅਤੇ ਢਾਈ ਸਾਲ ਇਹਨੇ ਮੇਰੀਆਂ ਬਿੰਦੀਆਂ ਲਾਈਆਂ ਹੀ ਆ ਸਮਝ ਲਓ। ਅਤੇ ਫਿਰ ਹਾਰ ਕੇ ਨਾ ਮੈਂ ਲਾਉਣੀ ਬੰਦ ਹੀ ਕਰਤੀ, ਜਦੋਂ ਮੈਂ ਕਿਹਾ ਤਾਂ ਹੁਣ ਲਾਉਣ ਲਾ ਹੀ ਦਿੰਦਾ ਫਿਰ ਫਾਇਦਾ ਕੀ। ਅੱਜ ਸਵੇਕੀ ਮਾਰਨਿੰਗ ਨਾ ਮੈਂ ਨਹਾ ਕੇ ਜਦੋਂ ਆਈ ਅਤੇ ਮੈਂ ਨਾ ਬਿੰਦੀ ਲਾ ਲਈ, ਅਤੇ ਇਹਨੇ ਮੇਰੇ ਇੰਨਾ ਗੌਰ ਜਿਹੀ ਨਹੀਂ ਕਰੀ, ਇੰਨੀ ਗੌਰ ਜਿਹੀ ਨਹੀਂ ਕਰੀ ਮੇਰੇ ਵੱਲ। ਅਤੇ ਨਾ ਮੈਂ ਨਾ ਇਹਦਾ ਜੂੜਾ ਕਰਕੇ ਨਾ ਦੋ ਕੁ ਮਿੰਟ ਨੂੰ ਮੈਂ ਝੋਲੀ 'ਚ ਪਾਇਆ, ਖੇਡਣ ਲੱਗੀ ਇਹਦੇ ਨਾਲ। ਅਤੇ ਜਦੋਂ ਮੈਂ ਖੇਡਣ ਲੱਗੀ ਨਾ, ਇਹਦਾ ਧਿਆਨ ਮੇਰੀ ਬਿੰਦੀ 'ਚ ਗਿਆ, ਇਹਨੇ ਨਾਲ ਦੇ ਨਾਲ ਮੇਰੀ ਬਿੰਦੀ ਲਾਹ ਲਈ। ਮੰਮਾ ਆਹ ਕਹਿੰਦਾ ਬਿੰਦੀ ਲਾਈ ਬੈਠੀ ਹੈ ਨਾ ਤੂੰ। ਅਤੇ ਮੈਂ ਕਿਹਾ ਪੁੱਤ ਮੇਰੇ ਲੱਗੀ ਰਹਿਣ ਦੇ, ਲਾਹ ਲਈ, ਪਹਿਲਾਂ ਤਾਂ ਲਾਹ ਲਈ, ਲਾਹ ਕੇ ਆਪਦੇ ਹੱਥ 'ਤੇ ਲਾ ਲਈ। ਮੈਂ ਕਿਹਾ ਪੁੱਤ ਮੰਮਾ ਤੇ ਸੋਹਣੀ ਲੱਗਦੀ ਹੈ, ਲਾ ਦੇ ਨਾ, ਐਂ ਕਾਹਤੋਂ ਕਰਦਾ, ਅੱਗੇ ਤੁਸੀਂ ਮੈਨੂੰ ਇੰਨੀਆਂ ਮੈਂ ਬਿੰਦੀਆਂ ਲਾਉਂਦੀ ਸੀ, ਤੁਸੀਂ ਲਾਹ ਦਿੰਦੇ ਹਰ ਵਾਰੀ, ਅਤੇ ਅੱਜ ਮੈਂ ਬਾਹਲੇ ਚਿਰਾਂ ਬਾਅਦ ਲਾਈ ਆ, ਤੁਸੀਂ ਲਾ ਦਿਓ। ਅਤੇ ਨਾ ਚੱਕ ਕੇ ਫਿਰ ਦੁਬਾਰਾ ਦੁਬਾਰਾ ਲਾ ਤੀ, ਅਤੇ ਨਾਲੇ ਉਹਨੇ ਲਾਈ ਹੋਈ ਆਪ ਜੱਪ ਨੇ। ਕਮਾਲ ਦੀ ਗੱਲ, ਮੈਂ ਕਿਹਾ ਜਿੱਥੇ ਜਿੱਥੇ ਵੀ ਲਾਨਾ ਲਾ ਦੇ, ਅਤੇ ਬਿੰਦੀ ਇਹਨੇ ਮੇਰੀ ਲਾ ਤੀ। ਅਤੇ ਅੱਜ ਹੁਣ ਬਸ ਇਹਦਾ ਮਤਲਬ ਹੁਣ ਸ਼ਾਇਦ ਨਾ ਲਾਵੇ ਤਾਂ ਨਾ ਹੀ ਲਾਵੇ, ਅਤੇ ਲਾ ਦੇਵੇ ਤਾਂ ਲਾ ਹੀ ਦੇਵੇ, ਕੋਈ ਪਤਾ ਨਹੀਂ।
ਤੇ ਕੋਸ਼ਿਸ਼ ਕਰਿਆ ਕਰਾਂਗੇ ਲਾਉਣ ਦੀ। ਮੋਸਟਲੀ ਮਤਲਬ ਅੱਧਾ ਘੰਟਾ ਮੇਰਾ ਕੰਪਲਸਰੀ ਆ ਕਿ ਜੇਕਰ ਮੇਰੇ 'ਚ ਮੈਨੂੰ ਲੱਗਦਾ ਪੰਜ ਸੱਤ ਮਿੰਟ ਉੱਤੇ ਲਾ ਸਕਦੇ ਤਾਂ ਲਾ ਦੋ, ਨਹੀਂ ਅੱਧਾ ਘੰਟਾ ਤਾਂ ਕੰਪਲਸਰੀ ਕਿ ਮੈਂ ਕਰਨੀ ਕਰਨੀ ਹੈ। ਅਤੇ ਬਾਕੀ ਵਾਕ ਨਾਲ ਨਾ ਬਹਾਨੇ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ, ਨਾਲ ਵਾਕ ਹੋਏ, ਦੋ ਕੰਮ ਹੋ ਜਾਂਦੇ। ਅਤੇ ਅੱਜ ਧੋਤੇ ਆ ਸਿਰ ਜੱਪ ਦਾ ਵੀ, ਤੇ ਮੈਂ ਤਾਂ ਨਾ ਬੰਨ ਬਣਾਇਆ ਹੋਇਆ, ਇਸ ਆ ਜੂੜੇ ਦਾ ਬੰਨ ਬਣਾਈ ਬੈਠੀ ਹਾਂ, ਕਿਉਂਕਿ ਨਾ ਪਸੀਨਾ ਆ ਕੇ ਨਾ ਵਾਲ ਸਾਰੇ ਖਰਾਬ ਹੋ ਜਾਂਦੇ, ਸੋ ਮੈਂ ਬੰਨ ਬਣਾਈ ਬੈਠੀ ਹਾਂ। ਤੇ ਪਿੱਛੇ ਮੈਨੂੰ ਲੱਗਦਾ ਬੱਚੇ ਮੈਨੂੰ ਦੇਖ ਰਹੇ ਨੇ ਕਿ ਵਲੋਗਿੰਗ ਕਰੀ ਜਾਂਦੇ, ਦੇਖੋ ਵੇਖੋ ਉੱਥੇ ਖੜ੍ਹ ਗਏ ਹੈ ਨਾ, ਹਾਂ ਦੇਖੀ ਜਾਂਦੇ ਆ ਮੈਨੂੰ। ਤੇ ਲਓ ਜੀ, ਬਸ ਆਪਾਂ ਹੁਣ ਬੱਚੇ ਆ ਗਏ ਸੀ ਪੁੱਛਣ, ਦੇਖ ਰਹੇ ਸੀ ਪਿੱਛੇ ਕਿ ਵਲੋਗਿੰਗ ਕਰ ਰਹੇ ਨੇ, ਵੀਡੀਓ ਸ਼ੂਟ ਕਰ ਰਹੇ ਨੇ, ਤੇ ਕੋਲ ਆ ਕੇ ਮੇਰਾ ਪੁੱਛਣ ਲੱਗੇ, ਕਹਿੰਦੇ ਚੈਨਲ ਦਾ ਨੇਮ ਕੀ ਹੈ? ਮੈਂ ਦੱਸਣ ਲੱਗ ਗਈ, ਮੈਂ ਕਿਹਾ Manpreet brar vlogs. ਮੈਂ ਕਿਹਾ ਕਿਵੇਂ ਤੁਹਾਨੂੰ ਪਤਾ ਨਹੀਂ ਸੀ? ਕਹਿੰਦੇ ਨਾ। ਮੈਂ ਕਿਹਾ ਚਲੋ ਕੋਈ ਨਾ, ਕਰੋ ਸਬਸਕ੍ਰਾਈਬ ਜਾ ਕੇ। ਤੇ ਜਿੱਥੇ ਇੰਨੇ ਜਾਣੇ ਵੇਖਦੇ, ਜਿਹਨੂੰ ਨਹੀਂ ਪਤਾ ਉਹ ਵੀ ਵੇਖਣਾ ਚਾਹੀਦਾ ਨਾ। ਸੋ ਬਣਾਉਂਦੇ ਕਿਸ ਦੇ ਲਈ ਆ। ਖੈਰ, ਅੱਜ ਦਾ ਜਿਹੜਾ ਡੇ ਸੀ ਮੋਸਟਲੀ ਵਧੀਆ ਰਿਹਾ। ਅੱਜ ਨਾ ਕੁਛ ਤਾਂ ਤੁਹਾਨੂੰ ਮੈਂ ਦੱਸਾਂ, ਪਿੱਤਲ ਦੇ ਭਾਂਡੇ ਦੀ ਕਲੈਕਸ਼ਨ ਆ ਨਾ ਜਿਹੜੀ ਆਪਾਂ ਕਰ ਲਈ ਆ, ਕਿਉਂਕਿ ਵਾਸ਼ ਆਪਾਂ ਕਰ ਲਏ ਸੀ, ਅਤੇ ਉਹਨਾਂ 'ਚ ਨਾ ਇੱਕ ਦੋ ਭਾਂਡੇ ਮਤਲਬ ਆਪਣੇ ਘੱਟ ਸੀ, ਮਤਲਬ ਲੱਭ ਨਹੀਂ ਰਹੇ ਸੀ, ਹਜੇ ਵੀ ਨਹੀਂ ਮਿਲ ਰਹੇ ਦੋ ਤਿੰਨ ਭਾਂਡੇ ਹੈ ਨਾ, ਜਿਵੇਂ ਗਲਾਸ ਵਗੈਰਾ, ਅਤੇ ਉਹ ਚਲੋ ਮਿਲਣਗੇ ਜਦੋਂ ਵੇਖੀ। ਜੇ ਦੋ ਕੁ ਭਾਂਡੇ ਮਿਲ ਗਏ ਸੀ, ਸੋ ਉਹ ਵੀ ਮੈਂ ਨਾ ਉਸੇ ਵਲੋਗ ਦੇ ਨਾਲ ਐਡ ਔਨ ਕਰ ਦੂੰਗੀ। ਅੱਜ ਕਲਿੱਪ ਬਣਾ ਲਈ ਮੈਂ, ਜਿਹੜੇ ਦੋ ਕੁ ਭਾਂਡੇ ਰਹਿੰਦੇ ਸੀ, ਉਹ ਕਲਿੱਪ ਵੀ ਉਸੇ ਪਹਿਲਾਂ ਵਾਲੇ ਵਲੋਗ ਜਿਹੜਾ ਬਣਾਇਆ ਹੋਇਆ ਉਹਦੇ ਨਾਲ ਐਡ ਔਨ ਕਰ ਦੂੰਗੀ ਮੈਂ। ਤੇ ਉਸੇ ਵਲੋਗ ਦੇ ਵਿੱਚ ਹੀ ਦੋ ਚੀਜ਼ਾਂ ਜਿਹੜੀਆਂ ਐਡ ਔਨ ਕਰ ਦੂੰ। ਅਤੇ ਹੋ ਸਕਿਆ ਤਾਂ ਕੱਲ੍ਹ ਅਪਲੋਡ ਕਰ ਦਾਂਗੇ ਆਪਾਂ ਉਹ ਵਲੋਗ, ਨਹੀਂ ਤਾਂ ਫਿਰ ਹੋ ਸਕਦਾ ਕੱਲ੍ਹ ਕੱਲ੍ਹ ਆਪਾਂ ਜਾਣਾ, ਬਾਹਰ ਵੀ ਜਾਣਾ ਹੈਗਾ।
ਜੀ ਇੱਥੇ ਮੈਂ ਵਾਕ ਕਰਕੇ ਹੋ ਗਈ ਸੀ ਫ੍ਰੀ ਤੇ ਇੱਧਰ ਮੈਂ ਆ ਗਈ ਸੀ ਰੋਟੀ ਪਕਾਉਣ। ਤੇ ਚਲੋ ਜੀ, ਰੋਟੀ ਪਕਾ ਕੇ ਰੋਟੀ ਵਗੈਰਾ ਖਾਵਾਂਗੇ ਤੇ ਦਿਲ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਹਾਂਜੀ, ਜੇਕਰ ਸਾਡੇ ਚੈਨਲ ਤੇ ਨੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰੋ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਚਲੋ ਜੀ, ਮਿਲਦੇ ਆ ਤੁਹਾਨੂੰ।